ਨਾ ਇੱਕ ਸੈਟਿੰਗ ਚਾਹੀਦੀ ਹਾਂਜੀ ਥੋੜਾ ਇਹ ਨਿਕਲੋ ਥੋੜਾ ਆ ਮਾਈਕ ਨਿਕਲ ਥੋੜਾ ਨੀਚੇ ਕਰ ਲਿਓ ਭਾਈ ਜੀ ਥੋੜਾ ਨੀਚੇ ਕਰ ਥੋੜਾ ਨੀਚੇ ਕਰ ਕਰ ਲਓ ਕੈਮਰਾ ਮੂੰਹ ਤੇ ਲਗਾ ਦਿਓ ਕਲੀਅਰ ਸਰ ਮੋਗੇ ਚ ਇਨਫੋਰਮੇਸ਼ਨ ਜਿਹੜੀ ਕੀ ਮੁਲਾਕਾਤ ਕਰਕੇ ਪੰਜਾਬ ਦੇ ਨਾਲ ਕੀ ਕੁਝ ਖਾਸ ਹੋਤਾ ਸੀ ਦੇਖੋ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਜਿਹਦੇ ਵਿੱਚ ਸਾਡੇ ਲੀਗਲ ਸੈੱਲ ਦੇ ਬਹੁਤ ਸੀਨੀਅਰ ਮੈਂਬਰਸ ਸਦਾ ਜਸਪ੍ਰੀਤ ਸਿੰਘ ਬਰਾੜ ਸਾਹਿਬ ਐਸੋਈ ਦੇ ਪ੍ਰਧਾਨ ਸਰਦਾਰ ਰਣਵੀਰ ਸਿੰਘ ਜੀ ਸਾਡੇ ਯੂਨੀਵਰਸਿਟੀ ਤੋਂ ਕਲੀਕਸ ਜਿਸ ਮੁੱਦੇ ਨੂੰ ਲੈ ਕੇ ਅਸੀਂ ਅੱਜ ਚੀਫ ਇਲੈਕਟੋਰਲ ਸਾਹਿਬ ਨਾਲ ਮੁਲਾਕਾਤ ਕੀਤੀ ਹੈ ਉਹ ਹੈ ਕਿ ਮinorities ਕਮਿਸ਼ਨ ਦੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਜਿਹੜੇ ਕਿ ਮinority ਕਮਿਸ਼ਨ ਹੈਡ ਕਰ ਰਹੇ ਨੇ ਉਹ ਇੱਕ ਕਨਸਟੀਟਿਊਸ਼ਨਲ ਬੋਰਡ ਹੈ ਤੇ ਐਕਸਪੈਕਟ ਕੀਤਾ ਜਾਂਦਾ ਹੈ ਕਿ ਜਿਹੜੇ ਬੰਦੇ ਐਸੇ ਅਹੁਦਿਆਂ ਤੇ ਬੈਠੇ ਨੇ ਕਿਉਂਕਿ ਮinority commission ਹੋਵੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੋਵੇ ਚਾਹੇ ਗਵਰਨਰ ਹੋਣ ਜਿਹੜੇ ਵੀ ਬੰਦੇ ਕਨਸਟੀਟਿਊਸ਼ਨਲ ਬਾਡੀ ਹੈਡ ਕਰਦੇ ਨੇ ਉਹ ਆਪਣੇ ਆਪ ਨੂੰ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਅਲਾਈਨ ਨਹੀਂ ਕਰਦੇ ਕਿਸੇ ਪੋਲੀਟੀਕਲ ਪਾਰਟੀ ਦੀ ਕਿਸੇ ਪੋਲੀਟੀਕਲ ਗਤੀਵਿਧੀ ਚ ਸ਼ਾਮਲ ਨਹੀਂ ਹੁੰਦੇ ਪਰ ਸਰਦਾਰ ਅਕਬਾਲ ਸਿੰਘ ਲਾਲਪੁਰਾ ਜਿਹੜੇ ਕਿ ਜਿਨ੍ਹਾਂ ਤੋਂ ਐਕਸਪੈਕਟ ਕੀਤਾ ਜਾਂਦਾ ਹੈ ਕਿ ਉਹ ਮਿਨੋਰਟੀਜ਼ ਦੇ ਨੁਮਾਇੰਦੇ ਨੇ ਤੇ ਸਾਰਿਆਂ ਦੇ ਸਾਂਝੇ ਨੇ ਪਰ ਬਹੁਤ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਉਹ ਸਿਰਫ ਤੇ ਸਿਰਫ ਇੱਕ ਪੋਲੀਟੀਕਲ ਪਾਰਟੀ ਭਾਰਤੀ ਜਨਤਾ ਪਾਰਟੀ ਉਹਦੇ ਲਈ ਕੰਮ ਕਰ ਰਹੇ ਨੇ। ਔਰ ਜਿੰਨੀਆਂ ਵੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਪੋਲੀਟੀਕਲ ਜੁਆਇਨਿੰਗਸ ਹੁੰਦੀਆਂ ਨੇ ਦੂਜੀਆਂ ਪਾਰਟੀਆਂ ਤੋਂ ਲੀਡਰ ਉੱਥੇ ਜੁਆਇਨ ਕਰਦੇ ਨੇ ਜਿਹੜੇ ਕਿ ਖਾਸ ਕਰਕੇ ਪੰਜਾਬ ਦੇ ਨਾਲ ਬਵਸਤਾ ਹੁੰਦੇ ਨੇ ਕਿਉਂਕਿ ਉਹ ਆਪ ਵੀ ਪੰਜਾਬ ਤੋਂ ਆਉਂਦੇ ਨੇ ਤੇ ਉੱਥੇ ਉਹਨਾਂ ਦੀ ਜਿਹੜੀ ਹਾਜ਼ਰੀ ਹੈ ਉਹ ਕਿਤੇ ਨਾ ਕਿਤੇ ਜਿਹੜੀਆਂ ਕਨਸਟੀਟਿਊਸ਼ਨਲ ਪ੍ਰੋਵੀਜ਼ਨਸ ਹਨ ਉਹਨਾਂ ਦੀ ਵੀ ਧਜੀਆਂ ਉਡਾਉਂਦੀ ਹੈ ਤੇ ਜਿਹੜਾ ਮਾਡਲ ਕੋਡ ਆਫ ਕੰਡਕਟ ਹੈ ਕਿਉਂਕਿ ਆਫਟਰ ਆਲ ਇੱਕ ਚੇਅਰਮੈਨ ਜਿਹੜਾ ਕਿ ਸਰਕਾਰੀ ਟ੍ਰੈਜਰੀ ਚੋਂ ਸੈਲਰੀ ਡਰਾ ਕਰ ਰਿਹਾ ਹੈ ਪਰਕਸ ਡਰਾ ਕਰ ਰਿਹਾ ਹੈ ਉਹ ਕਿਸ ਤਰੀਕੇ ਉਹ ਪੋਲਿਟੀਕਲ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਹੋ ਰਹੇ ਨੇ ਆਪਣੇ ਆਪ ਦੇ ਵਿੱਚ ਅਸੀਂ ਪੁੱਛਿਆ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਇਹਨਾਂ ਦਾ ਰਿਪਲਾਈ ਕਾਲ ਕਰੇ ਆਹ ਫੋਟੋਆਂ ਨਾਲ ਨੇ ਆਹ ਮਹਾਰਾਣੀ ਪ੍ਰਨੀਤ ਕੌਰ ਦੀ ਜੁਆਇਨਿੰਗ ਹੋ ਰਹੀ ਹੈ ਤੇ ਆ ਪਿੱਛੇ ਲਾਲਪੁਰਾ ਸਾਹਿਬ ਵਿਕਟਰੀ ਸਾਈਨ ਬਣਾ ਕੇ ਖੜੇ ਨੇ ਕੀ ਇਹ ਮinority ਕਮਿਸ਼ਨ ਦਾ ਕੰਮ ਹੈ ਮinority ਕਮਿਸ਼ਨ ਦਾ ਕੰਮ ਤਾਂ ਮਿਨੋਰਿਟੀਆਂ ਦੀ ਰਾਖੀ ਕਰਨਾ ਹੈ ਪੋਲਿਟਿਕਲ ਪਾਰਟੀਆਂ ਦੀ ਰਾਖੀ ਕਰਨਾ ਤਾਂ ਮinority ਕਮਿਸ਼ਨ ਦਾ ਕੰਮ ਨਹੀਂ ਹੈਗਾ ਸੋ ਇਹਦੇ ਤੇ ਅਸੀਂ ਆਪਣੀ ਅੱਜ ਕੜੀ ਇਪੱਤੀ ਜਤਾਈ ਹੈ ਔਰ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਕਿ ਨਾ ਤੁਹਾਨੂੰ ਰਿਪਲਾਈ ਕਾਲ ਕੀਤਾ ਜਾਵੇ ਕਿ ਇਸ ਤਰੀਕੇ ਪੋਲਿਟਿਕਲ ਐਕਟੀਵਿਟੀਆਂ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਉੱਤੇ ਬੈਠੇ ਬੰਦੇ ਇਹ ਕਿਉਂ ਕਰ ਰਹੇ ਨੇ ਦਾ ਜਵਾਬ ਮੰਗੇ ਕੀ ਭਰੋਸਾ ਕੀ ਦਿੱਤਾ ਗਿਆ ਨਹੀਂ ਉਹਨਾਂ ਨੇ ਕਿਹਾ ਕਿ ਜੀ ਅਸੀਂ ਇਹਦੇ ਤੇ ਪ੍ਰੋਪਰ ਇਹਨਾਂ ਤੋਂ ਰਿਪਲਾਈ ਕਾਲ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ